ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ? ਫਿਰ ਤੋਂ ਸਵਾਗਤ ਕਰਦੇ ਹਾਂ ਆਪਣੇ ਨਵੇਂ ਵਲੌਗ ਦੇ ਵਿੱਚ। ਤੇ ਯਾਰ ਅੱਜ ਦਾ ਵਲੌਗ ਸਵੇਰੇ ਹੀ ਸ਼ੁਰੂ ਕਰ ਰਹੇ ਹਾਂ ਕਿਉਂਕਿ ਬਾਹਰ ਜ਼ੋਰਦਾਰ ਮੀਂਹ ਆ ਰਿਹਾ ਹੈਗਾ। ਤੁਹਾਨੂੰ ਆਵਾਜ਼ ਵੀ ਸੁਣ ਰਹੀ ਹੋਣੀ ਕਿਉਂਕਿ ਆਪਣਾ ਜਿਹੜਾ ਸ਼ਟਰ ਲੱਗਿਆ ਹੈਗਾ ਨਾ ਆਹ ਵਾਲਾ, ਇਸ ਤੇ ਮੀਂਹ ਪੈਂਦਾ ਹੈਗਾ ਜਦੋਂ ਆਵਾਜ਼ ਬਹੁਤ ਆਉਂਦੀ ਆ। ਤੇ ਬਾਕੀ ਮੀਂਹ ਚੈੱਕ ਕਰਾ ਦਈਏ ਜੇ ਤੁਹਾਨੂੰ ਦਿਸ ਰਿਹਾ ਹੋਊਗਾ ਕੈਮਰੇ ਦੇ ਵਿੱਚ। ਬਾਕੀ ਆਪਣਾ ਮੋਟਰਸਾਈਕਲ ਧੋਤਾ ਜਾ ਰਿਹਾ ਹੈਗਾ, ਠੀਕ ਆ। ਤੇ ਬਾਕੀ ਟਾਈਮ ਯਾਰ ਹੋ ਗਿਆ ਦਸ ਵੱਜਣ ਵਾਲੇ ਹੈਗੇ, ਠੀਕ ਆ। ਹਲੇ ਰੋਟੀ ਪਾਣੀ ਖਾਣਾਗਾ, ਛਕਣਾਗਾ। ਤੇ ਬਾਕੀ ਗੌਰਵ ਹਲੇ ਸਕੂਲ ਗਿਆ ਹੋਇਆ ਹੈਗਾ, ਠੀਕ ਆ। ਤੇ ਉਹ ਸਾਢੇ ਗਿਆਰਾਂ ਬਾਰਾਂ ਵਜੇ ਆਊਗਾ। ਤੇ ਤੇ ਅੱਜ Laluana ਵੀ ਜਾ ਕੇ ਆਉਣਾਗਾ। ਉੱਥੇ ਨਾ ਅਸੀਂ ਸਿੱਧਪੁਰੀ ਗੁਰਦੁਆਰਾ ਸਾਹਿਬ ਹੈਗਾ, ਅਸੀਂ ਉੱਥੇ ਜਾ ਕੇ ਆਉਂਦੇ ਹੁੰਦੇ ਹੈਗੇ। ਤੇ ਅੱਜ ਉੱਥੇ ਜਾਣਾਗਾ ਕਿਉਂਕਿ ਕੱਲ੍ਹ ਤੇਰਸ ਹੈਗੀ, ਤੇ ਤਾਂ ਕਰਕੇ ਮੈਂ ਤੇ ਗੌਰਵ ਜਾਵਾਂਗੇ। ਫਿਲਹਾਲ ਤਾਂ ਮੀਂਹ ਪਈ ਜਾਂਦਾ ਹੈਗਾ ਜ਼ੋਰਦਾਰ, ਜਦੋਂ ਮੀਂਹ ਹਟਿਆ, ਗੌਰਵ ਆ ਗਿਆ, ਉਦੋਂ ਚੱਲਾਂਗੇ। ਵਾਲੇ ਮੌਸਮ ਦੇ ਵਿੱਚ ਨਾ ਤੁਸੀਂ ਜਾਮਣਾ ਖਾਇਆ ਕਰੋ, ਠੀਕ ਆ। ਤੇ ਬਾਕੀ ਮੌਸਮ ਪੂਰਾ ਹੋਇਆ ਪਿਆ ਔਸਮ, ਠੀਕ ਆ। ਤੇ ਬਾਛੜ ਦੇਖੋ ਯਾਰ, ਪੂਰੀ ਐ ਮਾਹੌਲ ਪੂਰਾ ਬੇਬੀ ਹੋਇਆ ਪਿਆ ਆ। ਪੰਛੀ ਸਾਰੇ ਆ ਦੇਖੋ, ਪੰਛੀ ਲੁਕੇ ਹੋਏ ਨੇਗੇ ਬਾਛੜ ਤੋਂ ਬਚਣ ਮਾਰੇ, ਇੱਥੇ ਬੈਠੇ ਨੇਗੇ ਸਾਰੇ। ਤੇ ਬਾਕੀ ਮੀਂਹ ਯਾਰ ਪੂਰਾ ਘੈਂਟ ਹੈਗਾ, ਮੌਸਮ ਠੰਡਾ ਠੰਡਾ ਹੋ ਰਿਹਾ ਹੈਗਾ, ਠੀਕ ਆ।
ਤੇ ਤੇ ਯਾਰ ਆਪਣਾ ਮਾਈਕਲ ਵੀ ਨਾਲ ਨਾਲ ਜਾਮਣਾ ਖਾ ਰਿਹਾ ਹੈਗਾ। ਜਾਮਣਾ ਖਾ ਘੱਟ, ਚੂਸ ਵੱਧ ਰਿਹਾ ਇਹ, ਕਿਉਂਕਿ ਮਾਈਕਲ ਸਿੰਘ ਆਪਣਾ ਮਾਈਕਲ ਹੈ।
ਤੇ ਲੋ ਵੀ ਮਿੱਤਰੋ, ਸ਼ਾਮ ਹੋ ਗਈ ਹੈਗੀ ਤੇ ਬਾਕੀ ਆਪਣੇ ਦੋ ਘੰਟੇ ਫੁੱਲ ਮੀਂਹ ਪਿਆ ਹੈਗਾ, ਠੀਕ ਆ। ਤੇ ਮੌਸਮ ਪੂਰਾ ਨੀਟ ਐਂਡ ਕਲੀਨ ਹੋ ਰਿਹਾ ਹੈਗਾ। ਤੇ ਇੱਧਰ ਮੰਮੀ ਆਪਣਾ ਵਿਹੜਾ ਸਾਫ਼ ਕਰ ਰਹੀ ਹੈਗੀ ਕਿਉਂਕਿ ਯਾਰ ਚੱਕੜ ਹੀ ਚੱਕੜ ਵਾਲਾ ਹੋ ਗਿਆ ਸੀਗਾ। ਤੇ ਬਾਕੀ ਹੁਣ ਯਾਰ ਆਪਾਂ ਤੁਹਾਨੂੰ ਮੈਂ ਕਿਹਾ ਸੀ Laluana ਚੱਲਣਾਗਾ ਹਨਾ, ਉੱਥੇ ਸਿੱਧਪੂਈ ਗੁਰਦੁਆਰਾ ਸਾਹਿਬ ਆ, ਉੱਥੇ ਜਾ ਕੇ ਆਉਣਾ ਆਪਾਂ ਤੇ ਉੱਥੇ ਮੱਥਾ ਟੇਕ ਕੇ ਆਉਣੇ ਹੈਗੇ। ਤੇ ਗੌਰਵ ਬ్రో ਮੋਟਰਸਾਈਕਲ ਦੀ ਚਾਬੀ ਚੱਲ ਲੈ ਕੇ ਆਉਣੇ ਆ ਕਰ, ਫਿਰ ਮੋਟਰਸਾਈਕਲ ਕੱਢੀਏ ਆਪਾਂ। ਵੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ Laluana ਸਿੱਧ ਭੂਈ ਜੀ, ਤੇ ਬਾਕੀ ਮੱਥਾ ਮੁੱਥਾ ਟੇਕ ਲਈ ਤੇ ਫਿਰ ਚੱਲਦੇ ਆਂ ਘਰੇ।
ਤੇ ਲੋ ਵੀ ਮਿੱਤਰੋ, ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਆਏ ਸੀਗੇ ਤੇ ਇੱਥੇ ਆਪਣੇ ਭੂਆ ਜੀ ਕੋਲੇ ਆ ਗਏ ਸੀਗੇ, Laluana ਪਿੰਡ ਆ ਜਿਹੜਾ, ਆਪਣੇ ਭੂਆ ਜੀ ਇੱਥੇ ਰਹਿੰਦੇ ਨੇਗੇ। ਤੇ ਬਾਕੀ ਆਪਣੇ ਭੂਆ ਜੀ ਦੇ ਮੁੰਡੇ ਨੂੰ ਤੁਸੀਂ ਮਿਲੇ ਹੋਵੋਗੇ, ਪਹਿਲਾਂ ਤਾਂ ਜੂੜੇ ਵਾਲਾ ਸੀਗਾ, ਲੇਕਿਨ ਹੁਣ ਉਹਨੇ ਜੂੜਾ ਕਟਾਤਾ। ਤੇ ਮਾੜਾ ਜਿਹਾ ਤੁਹਾਨੂੰ ਚਿਹਰਾ ਦਿਖਾ ਦਈਏ ਇੱਕ ਵਾਰੀ।
ਉਹ ਚੱਲ ਯਾਰ, ਫਿਰ ਤੂੰ ਇੱਕ ਵਾਰੀ ਹੈਲੋ ਤਾਂ ਕਰ ਦੇ।
ਹੈਲੋ।
ਠੀਕ ਹੈ। ਤੇ ਯਾਰ ਆਪਣਾ ਭੂਆ ਦਾ ਮੁੰਡਾ ਥੋੜਾ ਸ਼ਾਈ ਹੈਗਾ, ਸ਼ਾਈ, ਤਾਂ ਕਰਕੇ।
ਤੇ ਥੋੜਾ ਕੋਲੇ ਆ ਜਾ। ਤੇ ਯਾਰ ਇਹ ਨਾ ਮਤਲਬ ਸੋਭਿਤ ਆਪਣਾ ਘੁੰਮਣ ਗਿਆ ਸੀਗਾ ਤੇ ਇਹ ਨਾ ਆਪਣਾ ਮਤਲਬ ਆਪਣਾ ਕਹੀ ਜਾਂਦਾ ਗਾ, ਇਹ ਨਾ ਬਾਕਸ ਲੈ ਕੇ ਹੈਰੀ ਪੋਟਰ ਦਾ, ਇਹਦੇ ਵਿੱਚੋਂ ਮਤਲਬ ਮਿਊਜ਼ਿਕ ਦੀ ਆਵਾਜ਼ ਆਉਂਦੀ, ਜਿਹੜੇ ਹੈਰੀ ਪੋਟਰ ਦੀ ਟਿਊਨ ਨਹੀਂ ਹੁੰਦੀ ਹਨਾ, ਮਤਲਬ ਪੂਰੀ ਐ ਘੈਂਟ ਵਾਈਬ ਆਉਂਦੀ ਹੈਗੀ ਸਿੱਧਾ। ਮਤਲਬ ਇਹ ਆਏਂ ਆ, ਦੇਖੋ, ਇਹ ਤੇ ਫੋਕਸ ਕਰ ਲਾ, ਟਿਊਨ ਦੇਖਿਓ, ਕੋਲੇ ਕਰ ਲਾ।
ਤੇ ਘੈਂਟ ਆ ਨਾ ਵੀਰੋ? ਤੇ ਆਪਾਂ ਦੱਬੀਏ ਯਾਰ, ਮੈਨੂੰ ਕਮੈਂਟ ਕਰਕੇ ਦੱਸਿਓ ਕਿ ਦੱਬ ਲਈਏ, ਫਿਰ ਆਪਾਂ ਜੇ ਅਗਲੀ ਵਾਰ ਆਵਾਂਗੇ ਇਹਨੂੰ ਆਪਾਂ ਦੱਬ ਲਾਂਗੇ, ਠੀਕ ਹੈ? ਤੇ ਇਹਨੂੰ ਬਿਨਾਂ ਦੱਸੀ ਲੈ ਜਾਵਾਂਗੇ, ਠੀਕ ਹੈ, ਸੋਹਿਤ ਨੂੰ। ਤੇ ਬਾਕੀ ਸੋਹਿਤ ਇੱਕ ਵਾਰੀ ਤੋਂ ਪੁੱਛ ਲਈਏ, ਸੋਹਿਤ ਆ ਲੈ ਜਾ ਮੈਂ।
ਤੇ ਲੋ ਵੀ ਦੋਸਤੋ, ਜੇ ਤੁਹਾਨੂੰ ਸਕੂਟਰੀ ਆ ਯਾਦ ਹੋਊਗੀ ਹਨਾ, ਮਤਲਬ ਆਪ- ਅਹ ਮੇਰੇ ਦਾਦਾ ਜੀ ਨੇ ਲੈਤੀ ਸੀਗੀ ਸਕੂਟਰੀ ਤੇ ਖਾਸਾ ਟਾਈਮ ਹੋ ਗਿਆ, ਤੇ ਇਹ ਭੂਆ ਜੀ ਕੋਲੇ ਖੜੀ ਸੀਗੀ, ਠੀਕ ਆ। ਤੇ ਭੂਆ ਜੀ ਇਹਨੂੰ ਡਿਊਟੀ ਲੈ ਕੇ ਜਾਂਦੇ ਹੁੰਦੇ ਸੀਗੇ। ਤੇ ਬਾਕੀ ਹੁਣ ਤਾਂ ਯਾਰ ਖਰਾਬ ਹੋਈ ਖੜੀ ਹੈਗੀ ਇਹ, ਤੇ ਇਹਨੂੰ ਦੇਖਦੇ ਆ, ਇਹਨੂੰ ਠੀਕ ਕਰਾਉਣੇ ਹੈਗੇ। ਤੇ ਬਾਕੀ ਇੱਧਰ ਸਬਜ਼ੀਆਂ ਸੁਬਜ਼ੀਆਂ ਲੱਗੀਆਂ ਹੋਈਆਂ ਨੇ ਤੇ ਹੈ
ਬੈਟਰੀ ਉਹ ਚਾਰਜਰ।
ਤੇ ਭੂਆ ਜੀ ਨੂੰ ਮੈਂ ਕਿਹਾ ਭਿੰਡੀਆਂ ਤੋੜ ਕੇ ਦੇ ਦਿਓ, ਭਿੰਡੀਆਂ, ਕਿਉਂਕਿ ਆਪਾਂ ਨੂੰ ਸਵਾਦ ਲੱਗਦੀਆਂ ਸਬਜ਼ੀ। ਤੇ ਬਾਕੀ ਸ਼ਾਮ ਹੋ ਰਹੀ ਹੈ, ਚੱਲਦੇ ਆਂ ਆਪੇ ਘਰ ਨੂੰ ਵਾਪਸ। ਤੇ ਬਾਕੀ ਚਾਰਜਰ ਨਾਲ ਹੀ ਹੈ ਇਹਦੇ ਵਿੱਚ ਹੀ ਆ ਮਤਲਬ, ਠੀਕ ਹੈ। ਫਿਰ ਇਹਨੂੰ ਐਂ ਕਰਾਂਗੇ, ਇਹਨੂੰ ਬ- ਇੱਕ ਦਿਨ ਛੁੱਟੀ ਵਾਲੇ ਦਿਨ ਆਉਂਦੇ ਆ, ਫਿਰ ਇਹਨੂੰ ਰੋੜ ਕੇ ਲੈ ਜਾਂਗੇ, ਪੈਰ ਲਾ ਕੇ ਲੈ ਜਾਂਗੇ, ਟਾਇਰਾਂ 'ਚ ਹਵਾ ਹੁਵਾ ਭਰ ਲਾਂਗੇ। ਬੈਟਰੀ ਪੈਣ ਵਾਲੀ ਹੈ ਇਹਦੀ, ਬਾਕੀ ਤਾਂ ਸਾਰਾ ਕੁਝ ਓਕੇ ਹੈ ਹਾਲੇ ਤਾਂ, ਹਨਾ।
ਤੇ ਲੋ ਵੀ ਮਿੱਤਰੋ, ਘਰੇ ਆ ਗਏ ਸੀਗੇ ਆਪਾਂ, ਸੱਤ ਵੱਜ ਗਏ, ਠੀਕ ਹੈ। ਤੇ ਦੁੱਧ ਆਪਾਂ ਲੈ ਆਏ ਸੀਗੇ ਰਸਤੇ 'ਚ ਆਉਂਦੇ ਆਉਂਦੇ, ਤੇ ਹੁਣ ਮਾਈਕਲ ਨੂੰ ਸੈਰ ਕਰਾ ਲਿਆਈਏ, ਠੀਕ ਆ।
ਤੇ ਲੋ ਵੀ ਮਿੱਤਰੋ, ਡੈਡੀ ਜੀ ਆ ਗਏ ਡਿਊਟੀ ਤੋਂ, ਤੇ ਬਾਕੀ ਮਾਈਕਲ ਨੂੰ ਆਪਾਂ ਸੈਰ ਕਰਾ ਲਏ ਸੀਗੇ, ਠੀਕ ਆ। ਤੇ ਬਾਕੀ ਟੈਸ਼ੀ ਫਿਰਦਾ, ਓਏ ਚੱਲ ਬਾਹਰ ਲੈ ਯਾਰ, ਅੰਦਰ ਹੀ ਆਈ ਜਾਂਦਾ ਤੂੰ। ਟੈਸ਼ੀ, ਕੁਛ ਨਹੀਂ ਹੈ ਖਾਣ ਵਾਸਤੇ ਤੇਰੇ, ਚੱਲ ਚੱਲ ਬਾਹਰ ਜਾ, ਚੱਲ ਬਾਹਰ। ਟੈਸ਼ੀ ਸਿੰਘ ਆਪਣਾ ਚੰਬਲਿਆ ਹੋਇਆ ਦੇਖੋ, ਇਹ ਹੁਣ ਨਾ ਐਂ ਉਡੀਕ ਰਿਹਾ ਕਿ ਕੁਛ ਮੇਰੇ ਵਾਸਤੇ ਖਾਣ ਪੀਣ ਵਾਸਤੇ ਲਿਆਏ ਹੋਣਗੇ।
ਹੈ ਆਪ ਹੀ।
ਹਾਂਜੀ, ਹੈਲੋ, ਕੈਸੇ ਹੋ ਆਪ? ਤੇ ਮਾਈਕਲ ਮੇਰਾ ਪੁੱਤ, ਆਏ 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 ਆਏ।
ਉਹ ਜੈਲਸੀ ਕਰਦਾ ਮਾਈਕਲ, ਹਨਾ?
ਹੂੰ ਹਾਂ ਬਈ, ਤੂੰ ਕਿਵੇਂ ਹੈ?
ਤੇ ਲੋ ਵੀ ਆਪਣਾ ਮਾਈਕਲ ਪਿਆ ਸੁੱਤਾ, ਕਿਉਂਕਿ ਅੱਜ ਮੰਮੀ ਨੇ ਕਿਹਾ ਗਾ ਕਿ ਅੱਜ ਦੇਖੋ ਮੀਂਹ ਵੀ ਬਹੁਤ ਭਾਰਾ ਪਿਆ, ਅੱਠ ਵੱਜ ਗਏ ਹਨਾ, ਤੇ ਭੂੰਡ ਭਮੱਕੜ ਬੜੇ ਆਉਣਗੇ ਅੱਜ। ਇੱਕ ਬਾਹਰਲੀਆਂ ਲਾਈਟਾਂ ਵੀ ਆਪਾਂ ਬੰਦ ਕਰ ਰੱਖੀਆਂ ਨੇ ਕਿਉਂਕਿ ਭੂੰਡ ਭਮੱਕੜਾਂ ਦਾ ਟਾਈਮ ਹੋ ਰਿਹਾ ਹੈਗਾ। ਤੇ ਬਾਕੀ ਰੋਟੀ ਵੀ ਅਸੀਂ ਛੇਤੀ ਛੇਤੀ ਖਾ ਲਈਏ ਹੁਣ, ਠੀਕ ਆ। ਇੱਧਰ ਆਪਣਾ ਮਾਈਕਲ ਸਿੰਘ ਸੁੱਤਾ ਪਿਆ ਤੇ ਪਾਪਾ ਜਾਮਣਾ ਖਾ ਰਹੇ ਨੇ। ਮੰਮੀ ਰੋਟੀ ਲਿਆ ਦੇ। ਤੇ ਬਾਕੀ ਰੋਟੀ ਖਾ ਕੇ ਆਪਾਂ ਕਰਦੇ ਹਾਂ ਵਲੌਗ ਨੂੰ ਐਂਡ। ਓਕੇ, ਆ ਦੇਖੋ ਵੀਰੋ, ਆ ਭੂੰਡ ਭਮੱਕੜਾਂ ਕਰਕੇ ਨਾ ਲਾਈਟਾਂ ਸਾਰੀਆਂ ਬਾਹਰਲੀਆਂ ਬੰਦ ਕਰੀਆਂ ਪਈਆਂ ਨੇ, ਤੇ ਨਹੀਂ ਇੱਧਰ ਲਾਈਟ ਆਨ ਹੁੰਦੀ ਹੈਗੀ ਆਪਣੀ। ਮਾਈਕਲ ਬਾਹਰ ਆ ਗਿਆ। ਤੇ ਆਹ ਵਾਲੀ ਲਾਈਟ ਆਨ ਹੁੰਦੀ ਹੈ ਆਪਣੀ ਤੇ ਇੱਕ ਉੱਧਰ ਵਾਲੀ, ਇਹ ਆਫ ਕਰਤੀਆਂ ਜੇ ਭਮੱਕੜਾਂ ਕਰਕੇ, ਠੀਕ ਆ। ਤੇ ਬਾਕੀ ਵਲੌਗ ਨੂੰ ਆਪਾਂ ਇੱਥੇ ਐਂਡ ਕਰਨ ਲੱਗੇ, ਰੋਟੀ ਪਾਣੀ ਖਾ ਲਿਆ ਸੀਗਾ, ਠੀਕ ਹੈ। ਤੇ ਆਜੋ ਮਾਈਕਲ, ਅੰਦਰ ਆਜੋ।
ਤੇ ਬਾਕੀ ਚਲੋ ਮਿੱਤਰੋ, ਅੱਜ ਦਾ ਵਲੌਗ ਇੰਨਾ ਹੀ, ਠੀਕ ਹੈ। ਤੇ ਵਲੌਗ ਕਿੱਦਾਂ ਦਾ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ। ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜਿੰਨਾ ਮੇਰੇ ਵੀਰਾਂ ਭਰਾਵਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਉਹਦੇ ਨਾਲ ਤੁਹਾਨੂੰ ਨੋਟੀਫਿਕੇਸ਼ਨ ਆਉਂਦੇ ਰਹਿਣਗੇ, ਕਿਉਂਕਿ ਹੁਣ ਆਪਣੇ ਜਿਹੜੇ ਵਲੌਗ ਨੇ ਡੇਲੀ ਆ ਰਹੇ ਨੇ, ਡੇਲੀ ਸਵੇਰੇ ਅੱਠ ਵਜੇ ਆਪਣਾ ਵਲੌਗ ਆ ਜਾਂਦਾ ਹੈਗਾ, ਠੀਕ ਆ। ਤੇ ਬਾਕੀ ਫੁੱਲ ਯਾਰ ਸਪੋਰਟ ਕਰਿਓ, ਠੀਕ ਆ। ਤੇ ਬਾਕੀ ਚਲੋ ਵੀਡੀਓ ਨੂੰ ਜੇ ਵਧੀਆ ਲੱਗੀ ਕਮੈਂਟ ਕਰਕੇ ਜ਼ਰੂਰ ਜਾਇਓ ਜੀ, ਕੋਈ ਵੀ ਚੀਜ਼ ਵਧੀਆ ਲੱਗੀ ਹੋਵੇ, ਠੀਕ ਆ। ਤੇ ਬਾਕੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਆ। ਤੇ ਫੁੱਲ ਸਪੋਰਟ ਰੱਖਣੀ ਆ। ਮਿਲਦੇ ਅਗਲੇ ਘੈਂਟ ਜਿਹੇ ਵਲੌਗ ਦੇ ਨਾਲ। ਧੰਨਵਾਦ।